ਉਸ ਤੁਹਾਡਾ ਇੱਕ ਸੱਜਣ ਬੇਲੀ ਮੀਆਂਵਿੰਡ ਤੋਂ ਬਚਿੱਤਰ ਸਿੰਘ ਮੀਆਂਵਿੰਡ ਖਡੂਰ ਸਾਹਿਬ ਲਾਗੇ, ਉਹ ਮੇਰਾ ਜੀਜਾ, ਉਹਨੇ ਮੈਨੂੰ ਪ੍ਰਭਾਵਿਤ ਕੀਤਾ। ਤੁਸੀਂ ਆਪਣੇ ਭਰਾ ਸੀ ਕੱਟੜ ਕਾਲੀ ਤੋੜ ਕੇ ਮੈਨੂੰ ਤੁਹਾਨੂੰ ਵੋਟਾਂ ਪਵਾ ਕੇ ਟੌਰ ਨਾਲ ਜਿਤਾਇਆ। ਤੇ ਬਾਕੀ ਗੱਲਾਂ ਦੋ ਤਿੰਨ ਹੀ ਮੈਂ ਕਰਨੀਆਂ ਵਾ। ਇੱਕ ਤੇ ਸਾਡੇ ਪਿੰਡ ਦੇ ਵਿੱਚ ਛੱਪੜ ਆ, ਮੀਂਹ ਮਗਰੋਂ ਪੈਂਦਾ ਤੇ ਗਲ ਗਲ ਅਸੀਂ ਪਹਿਲਾਂ ਡੁੱਬ ਜਾਂਦੇ।
ਤੋਂ ਸਾਰਾ ਕੁਝ ਵੇਖ ਲਿਆ ਮੈਂ, ਉਹ ਸਾਰਾ ਕੁਝ ਤਿਆਰ ਆ ਕੱਲ ਚੋਣ ਜਾਬਤੇ 'ਚ। ਜਿੱਥੇ ਆਦਮੀ ਸ਼ਾਮਲ ਹੋਏ ਮੀਟਿੰਗ ਦੇ ਵਿੱਚ, ਉੱਥੇ ਔਰਤਾਂ ਵੀ ਜਿਹੜੀਆਂ ਵੱਡੀ ਗਿਣਤੀ 'ਚ ਸ਼ਾਮਲ ਹੋਈਆਂ। ਸੋ ਪਿੰਡ ਦੀਆਂ ਸਮੱਸਿਆਵਾਂ ਸੁਣੀਆਂ ਵਾ, ਵਿਕਾਸ ਬਾਰੇ ਜਿਹੜਾ ਜੋ ਚੱਲ ਰਿਹਾ, ਜੋ ਅਧੂਰਾ ਵਿਕਾਸ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਵਾ, ਜਿਹਦੇ ਵਿੱਚ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਚੋਣ ਜਾਬਤੇ ਤੋਂ ਬਾਅਦ ਉਹਨਾਂ ਦਾ ਜਿਹੜੇ ਸਾਰੇ ਕੰਮ ਉਹ ਜਿਹੜੇ ਹੋਣਗੇ। ਬਾਕੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਸਰਦਾਰ ਲਾਲਜੀਤ ਸਿੰਘ ਭੁੱਲਰ ਉਮੀਦਵਾਰ ਐਲਾਨੇ ਗਏ ਨੇ। ਸੋ ਲੋਕਾਂ ਨੂੰ ਬੇਨਤੀ ਕੀਤੀ ਗਈ ਆ ਕਿ ਉਹਨਾਂ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ ਦੇ ਵਿੱਚ ਤੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਵਾ। ਸੋ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ, ਬਹੁਤ ਚੰਗਾ ਹੁੰਗਾਰਾ ਮਿਲ ਰਿਹਾ, ਕਿਉਂਕਿ ਲੋਕ ਭਗਵੰਤ ਮਾਨ ਸਰਕਾਰ ਨੇ ਜੋ 2 ਸਾਲ ਦੇ ਵਿੱਚ ਕੰਮ ਕੀਤੇ, ਉਹਨਾਂ ਤੋਂ ਖੁਸ਼ ਨੇ। ਅੱਜ ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਅਸਲੀ ਵਿਕਾਸ, ਜੋ ਮਨੁੱਖੀ ਸਰੋਤਾਂ ਦਾ ਵਿਕਾਸ ਆ, ਉਹਦੇ ਤੇ ਜ਼ੋਰ ਦੇ ਰਹੀ ਆ। ਪਹਿਲਾਂ ਜੋ ਹਾਲੇ ਪਹਿਲੀਆਂ ਸਰਕਾਰਾਂ ਨੇ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰੱਖਿਆ ਜਿਹੜੀਆਂ, ਉਹ ਵੀ ਨਹੀਂ ਅੱਜ ਤੱਕ ਬਣੀਆਂ। ਸੋ ਲੋਕ ਜਿਹੜੇ ਨੇ ਉਹ ਖੁਸ਼ ਨੇ ਕਿ ਭਗਵੰਤ ਮਾਨ ਸਰਕਾਰ ਨੇ ਬੜੇ ਬੜੇ ਲੋਕ ਹਿੱਤ ਦੇ ਵਿੱਚ ਫੈਸਲੇ ਲਏ ਆ। ਸੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਇਸੇ ਤਰ੍ਹਾਂ ਹੀ ਪਹਿਲਾਂ ਜਿਸ ਤਰ੍ਹਾਂ ਮੈਨੂੰ ਵੱਡੀ ਬਹੁਮਤ ਦੇ ਨਾਲ ਹਲਕੇ 'ਚੋਂ ਜਿਤਾਇਆ, ਸੋ ਲਾਲਜੀਤ ਭੁੱਲਰ ਨੂੰ ਕਮ ਸੇ ਕਮ ਜਿਹੜਾ ਵਾ ਦੂਣੀ ਲੀਡ ਦੇ ਨਾਲ ਉਹ ਇੱਥੋਂ ਜਿਤਾਉਣਗੇ। ਸੋ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਜਿਹੜੇ ਸਾਡੇ ਵਿੱਚ ਯਕੀਨ ਰੱਖਦੇ ਨੇ, ਦਿਨ ਰਾਤ ਸਾਨੂੰ ਜਿਹੜਾ ਸਹਿਯੋਗ ਦਿੰਦੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਸ ਕਰਦਾ ਕਿ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ, ਤਾਂ ਕਿ ਅਸੀਂ ਪਿੰਡਾਂ ਦਾ ਵਿਕਾਸ ਕਰ ਸਕੀਏ, ਹਲਕੇ ਦਾ ਵਿਕਾਸ ਕਰ ਸਕੀਏ, ਪੰਜਾਬ ਨੂੰ ਜਿਹੜਾ ਵਾ ਤਰੱਕੀ ਦੀਆਂ ਲੀਹਾਂ ਦੇ ਉੱਤੇ ਜਿਹੜਾ ਤੁਰਿਆ ਵਾ, ਉਹਨੂੰ ਹੋਰ ਖੁਸ਼ਹਾਲ ਬਣਾਇਆ ਜਾਵੇ।
ਐਮਐਲਏ ਸਾਹਿਬ।